अंग्रेजों ने बुरी नजर डाली, तभी कहीं दूर एक छोटी सी मणिकर्णिका के अंदर झुंड आज जंग की घड़ी कि तुम उखाड़ दो।
ਭਾਰਤ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕ ਹੈ ਕਿ ਅੱਜ ਪਝੱਤਰਵਾਂ ਗਣਤੰਤਰ ਦਿਵਸ ਦੇਸ਼ ਮਨਾ ਰਿਹਾ ਹੈ ਤੇ ਦੇਸ਼ ਦੇ ਵਿੱਚ ਇੱਕ ਬੜਾ ਖੁਸ਼ੀ ਦਾ ਮਾਹੌਲ ਹੈ। ਆਜ਼ਾਦੀ ਜਿਹੜੀ ਹੈ, ਉਹ ਇਨਸਾਨ ਦਾ ਇੱਕ ਬੜਾ ਹਿੱਸਾ ਹੈ। ਇਸ ਸੰਵਿਧਾਨ ਨੇ ਸਾਨੂੰ ਆਜ਼ਾਦੀ ਦਿੱਤੀ ਹੈ, ਲੋਕਾਂ ਨੂੰ ਆਜ਼ਾਦੀ ਦਿੱਤੀ ਹੈ। ਇਸ ਆਜ਼ਾਦੀ ਦੇ ਨਾਲ ਆਮ ਲੋਕ ਜਿਹੜਾ ਉਹ ਇਹ 'ਚ ਭਾਈਵਾਲੀ ਪਾਉਂਦਾ ਹੈ। ਅੱਜ ਜੰਡਿਆਲਾ ਗੁਰੂ ਦੇ ਵਿੱਚ ਵੀ ਇਸ ਆਜ਼ਾਦੀ ਦਿਵਸ ਨੂੰ ਮਨਾਇਆ ਜਾ ਰਿਹਾ ਹੈ। ਅਹ ਰੌਣਕਾਂ ਨੇ। ਮੈਂ ਟੀਵੀ ਤੇ ਵੀ ਦੇਖ ਰਿਹਾ ਸੀਗਾ ਕਿ ਸਾਰੇ ਦੇਸ਼ ਵਿੱਚ ਬਹੁਤ ਰੌਣਕ ਹੈ, ਲੋਕਾਂ ਵਿੱਚ ਖੁਸ਼ੀ ਦਾ ਮਾਹੌਲ ਹੈ ਕਿ ਅਸੀਂ ਆਪਣੇ ਦੇਸ਼ ਨੂੰ ਪਝੱਤਰ ਸਾਲ ਹੋ ਗਏ ਆ ਔਰ ਬੜਾ ਸੰਘਰਸ਼ ਜਿਹੜਾ ਦੇਸ਼ ਚੱਲ ਰਿਹਾ। ਜਦੋਂ ਕਿ ਸਾਡੇ ਲਾਗੇ ਪਾਕਿਸਤਾਨ ਹੈ, ਇੱਕ ਹੀ ਇੱਕ ਹੀ ਮਜ਼ਹਬ ਹੈ, ਇੱਕ ਹੀ ਦੇਸ਼ ਦੇ ਲੋਕ ਹੈ, ਤਾਂ ਵੀ ਉੱਥੇ ਰੋਜ਼ ਲੜਾਈ ਹੁੰਦੀ ਹੈ। ਪਰ ਹਿੰਦੁਸਤਾਨ 'ਚ ਉੱਤਰ ਵਾਲੇ ਨੂੰ ਸਮਝ ਨਹੀਂ ਆਉਂਦੀ ਬੋਲੀ ਦੀ, ਨਾਰਥ ਵਾਲੇ ਦੀ, ਨਾਰਥ ਵਾਲੇ ਦੱਖਣ ਦੀ ਨਹੀਂ ਸਮਝ ਆਉਂਦੀ, ਤਾਂ ਵੀ ਇੱਕ ਰੱਸੀ ਪਰੋਏ ਹੋਏ ਆ। ਇਸ ਸੰਵਿਧਾਨ ਦੀ ਖੂਬਸੂਰਤੀ ਹੈ ਕਿ ਸਾਰੇ ਲੋਕਾਂ ਨੂੰ ਇੱਕ ਲੜੀ 'ਚ ਪਰੋ ਕੇ ਰੱਖਿਆ ਹੈ ਔਰ ਦੇਸ਼ ਜਿਹੜਾ ਤਰੱਕੀ ਕਰ ਰਿਹਾ।
ਲਵਲੀ, ਪ੍ਰਧਾਨ ਨਗਰ ਕੌਂਸਲ ਜੰਡਿਆਲਾ ਗੁਰੂ।
ਬੱਚਿਆਂ ਵਾਸਤੇ ਅਸ਼ੀਰਵਾਦ
ਅੱਜ ਛੱਬੀ ਜਨਵਰੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਸਾਰੇ ਦੇਸ਼ ਨੂੰ, ਪੰਜਾਬ ਨੂੰ, ਖਾਸ ਕਰਕੇ ਜੰਡਿਆਲਾ ਗੁਰੂ ਨੂੰ।
ਸੰਜੀਵ ਕੁਮਾਰ ਲਵਲੀ ਜੀ, ਪ੍ਰਧਾਨ ਨਗਰ ਕੌਂਸਲ, ਕੁਲਜੀਤ ਸਿੰਘ ਜੀ, ਪ੍ਰਧਾਨ ਤਾਰਾਗੜ੍ਹ ਤੋਂ,
ਸਾਡੇ ਵਿੱਚ ਅੱਜ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਜੀ, ਮਾਤਾ ਜੀ ਇੰਦਰ ਕੌਰ ਜੀ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਇੱਥੇ ਪਹੁੰਚੇ ਨੇ।
ਇੰਦਰ ਸਿੰਘ ਤੋਂ। ਸੋ
ਮੈਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ।
ਇੰਦਰ ਸਿੰਘ ਤੇ ਇੰਦਰ ਸਿੰਘ ਸੋਨੀ ਭਾਜੀ ਨੇ ਤਕਰੀਬਨ ਬੱਚਿਆਂ ਨੂੰ ਭੇਜਿਆ।
ਇੱਦਾਂ ਹੀ ਰਲ ਮਿਲ ਕੇ ਹੀ ਤਿਉਹਾਰ ਹਮੇਸ਼ਾ ਹੀ ਇਹ ਮਨਾਉਂਦੇ ਰਹੀਏ। ਆਜ਼ਾਦੀ ਦੇ ਛੱਬੀ ਜਨਵਰੀ ਦੀਆਂ ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ।
ਰੇਸ਼ ਮਾਸਟਰ ਜੀ ਨੇ ਬੱਚਿਆਂ ਨੂੰ Chandigarh ਤੋਂ ਆਪਣਾ।
ਧੰਨਵਾਦ ਜੀ, thank you.
ਅੱਜ
ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਵਿਸ਼ਵ ਵਿੱਚ ਵਸਦੇ ਭਾਰਤ ਵਾਸੀਆਂ ਨੂੰ ਅ, ਭਾਰਤ ਦੇ ਪਚੱਤਰਵੇਂ ਗਣਤੰਤਰਤਾ ਦਿਵਸ ਦੀਆਂ ਢੇਰ ਸਾਰੀਆਂ ਸ਼ੁਭਕਾਮਨਾਵਾਂ ਦਿੰਦਾ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤ ਦਾ ਜਿਹੜਾ ਸੰਵਿਧਾਨ ਸੀ, ਉਹ ਲਾਗੂ ਹੋਇਆ ਸੀ ਔਰ ਭਾਰਤ ਦਾ ਸੰਵਿਧਾਨ ਦਾ ਮੇਨ ਮਕਸਦ ਇੱਕੋ ਸੀਗਾ ਕਿ ਭਾਰਤ ਦੇ ਨਾਗਰਿਕਾਂ ਨੂੰ ਉਹਨਾਂ ਦੇ ਅਧਿਕਾਰਾਂ ਦੀ, ਉਹਨਾਂ ਦੀ ਰੱਖਿਆ ਕੀਤੀ ਜਾਵੇ, ਉਹਨਾਂ ਨੂੰ ਜਿਹੜੇ ਮੌਲਿਕ ਅਧਿਕਾਰ ਨੇ ਉਹ ਦਿੱਤੇ ਜਾਣ। ਸੋ ਅੱਜ ਅਸੀਂ ਪਚੱਤਰਵੇਂ ਸਾਲ ਚ ਐਂਟਰ ਕਰ ਗਏ ਹਾਂ ਔਰ ਮੈਂ ਆਸ ਕਰਦਾ ਕਿ ਜਿਹੜਾ ਸਾਡਾ ਭਾਰਤ ਹੈ, ਉਹ ਦੁਨੀਆ ਦਾ ਮੋਢੀ ਦੇਸ਼ ਬਣੇ, ਜਿੱਦਾਂ ਇਤਿਹਾਸ ਵਿੱਚ ਰਿਹਾ ਭਾਰਤ ਵਿਸ਼ਵ ਗੁਰੂ ਸੀ, ਲੇਕਿਨ ਸਾਡੀਆਂ ਕੁਝ ਨਲਾਇਕੀਆਂ ਕਰਕੇ ਅਸੀਂ ਪਿਛੜ ਗਏ। ਲੇਕਿਨ ਮੇਰੀ ਅੱਜ ਦੇ ਦਿਨ ਇਹੀ ਆਸ ਹੈ ਔਰ ਮੈਂ ਵਿਸ਼ਵਾਸ, ਮੈਨੂੰ ਪੂਰਨ ਵਿਸ਼ਵਾਸ ਹੈ ਕਿ ਭਾਰਤ ਜਿਹੜਾ ਉਹ ਛੇਤੀ ਜਿਹੜਾ ਵਿਕਸਿਤ ਦੇਸ਼ਾਂ ਦੀ ਸ਼੍ਰੇਣੀ ਵਿੱਚ ਆ ਜਾਏਗਾ। ਔਰ ਸਾਡੇ ਅੱਜ ਪੰਜਾਬ ਸਰਕਾਰ ਵੀ ਅ, ਜਿਹੜੀ ਆ ਅ, ਪੰਜਾਬੀਆਂ ਦੀ ਸੇਵਾ ਵਿੱਚ ਵਚਨਬੱਧ ਹੈ, ਲੱਗੇ ਹੋਏ ਆ ਸਾਰੇ ਮੰਤਰੀ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਸਾਡੇ ਅ, ਹਲਕੇ ਦੇ ਸਾਡੇ ਵਿਧਾਇਕ, ਸਾਡੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਸਾਹਿਬ, ਉਹਨਾਂ ਦੀ ਡਿਊਟੀ ਅੱਜ ਬਠਿੰਡਾ ਵਿੱਚ ਲੱਗੀ ਸੀ। ਸੋ ਅਸੀਂ ਸਾਰੇ ਵਚਨਬੱਧ ਹਾਂ ਪੰਜਾਬੀਆਂ ਦੀ, ਆਪਣੇ ਪੰਜਾਬ ਦੀ ਸੇਵਾ ਵਾਸਤੇ। ਔਰ ਮੈਂ ਦੁਬਾਰਾ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਅ, ਅੱਜ ਗਣਤੰਤਰਤਾ ਦਿਵਸ ਜਿਹੜਾ ਸ- ਅਸੀਂ ਪਚੱਤਰਵਾਂ ਰਿਪਬਲਿਕ ਡੇ ਮਨਾ ਰਹੇ ਹਾਂ, ਉਹਦੀ ਸਮੂਹ ਦੇਸ਼ ਵਾਸੀਆਂ ਨੂੰ ਸ਼ੁਭਕਾਮਨਾਵਾਂ।